ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਸਿੱਖਿਆ ਵਿਭਾਗ ਵੱਲੋਂ ਸਿਰਫ 5 ਮਿੰਟ ਪਹਿਲਾਂ ਹੀ ਜਿਹੜਾ 8:45 ਦੇ ਉੱਪਰ ਜਿਹੜਾ ਇੱਕ ਪੱਤਰ ਜਾਰੀ ਹੋਇਆ 6635 ਕੈਂਡੀਡੇਟਸ ਵਾਸਤੇ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ ਤੇ ਇਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ 6635 ਕੈਂਡੀਡੇਟਸ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕੱਲ੍ਹ ਨੂੰ ਜਿਹੜਾ ਹੈਗਾ 6635 ਕੈਂਡੀਡੇਟਸ ਵਾਸਤੇ ਜੁਆਇਨਿੰਗ ਲੈਟਰ ਜਿਹੜੇ ਉਹ ਦਿੱਤੇ ਜਾ ਰਹੇ ਆ। ਜਾਣਕਾਰੀ ਕੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਜਿਵੇਂ ਕਿ ਆਪਾਂ ਜਾਣਦੇ ਵੀ 6635 ਕੈਂਡੀਡੇਟਸ ਦੀਆਂ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋਈਆਂ ਸੀ। ਸੋ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਜਿਹੜਾ ਉਹਨਾਂ ਦੀ ਸਿਲੈਕਸ਼ਨ ਸੂਚੀ ਜਾਰੀ ਕੀਤੀ ਗਈ ਹੈ ਦੁਬਾਰਾ ਤੋਂ। ਇਹ ਫੇਸ 1 ਦੀ ਹੈ ਦੋਸਤੋ। ਫੇਸ 1 ਦੇ ਵਿੱਚ ਜਿਹੜੀ ਉਹਨਾਂ ਦੀ ਲਿਸਟਾਂ ਰੀਕਾਸਟ ਹੋਈਆਂ। ਸੋ ਸਿਲੈਕਸ਼ਨ ਸੂਚੀ ਵਿੱਚ ਓਪਨ ਕੈਟਾਗਰੀ ਵਿੱਚ EWS category ਦੇ ਨਵੇਂ ਯੋਗ ਉਮੀਦਵਾਰ ਸ਼ਾਮਲ ਕੀਤੇ ਗਏ ਆ ਜੀ, ਠੀਕ ਹੈ ਜੀ, ਜਿਸ ਕਾਰਨ EWS category ਦੀਆਂ ਖਾਲੀ ਅਸਾਮੀਆਂ ਵਿਰੁੱਧ 117 ਯੋਗ ਉਮੀਦਵਾਰਾਂ ਨੂੰ ਆਨਲਾਈਨ ਪ੍ਰਕਿਰਿਆ ਰਾਹੀਂ ਮਿਤੀ 3/5/2025 ਤੋਂ 4/5/2025 ਨੂੰ ਸਟੇਸ਼ਨ ਚੋਣ ਕਰਵਾਈ ਗਈ ਸੀ। ਸੋ ਜਿਸ ਅਨੁਸਾਰ MIS ਸ਼ਾਖਾ ਵੱਲੋਂ 117 ਯੋਗ ਉਮੀਦਵਾਰਾਂ ਨੂੰ ਅਲਾਟ ਕੀਤੇ ਗਏ ਸਟੇਸ਼ਨ ਉਹਨਾਂ ਦੀ ID ਵਿੱਚ ਅਪਲੋਡ ਕੀਤੇ ਜਾ ਚੁੱਕੇ ਹਨ, ਠੀਕ ਹੈ ਜੀ। ਸੋ ਯੋਗ ਉਮੀਦਵਾਰਾਂ ਨੂੰ ਜਿਸ ਜ਼ਿਲ੍ਹੇ ਵਿੱਚ ਸਟੇਸ਼ਨ ਅਲਾਟ ਹੋਇਆ, ਕਿਉਂਕਿ ਦੋਸਤੋ 6635 ਕੈਂਡੀਡੇਟਸ ਨੂੰ ਪਰਸਨਲੀ ਨਿੱਜੀ ਤੌਰ 'ਤੇ ਉਹਨਾਂ ਨੂੰ ਚਾਹੇ ਮੇਲ ਰਾਹੀਂ ਜਾਂ ਜਿਹੜਾ ਵੀ ਉਹਨਾਂ ਨੇ ਕੋਈ ਕੰਟੈਕਟ ਨੰਬਰ ਦਿੱਤਾ ਹੈ ਕਿਸੇ ਵੀ ਤਰ੍ਹਾਂ ਦਾ, ਠੀਕ ਹੈ ਜੀ, ਤਾਂ ਉਹਦੇ ਵਿੱਚ ਉਹਨਾਂ ਦੀ ਈ ਪੰਜਾਬ ID ਦੇ ਵਿੱਚ ਜਿਹੜੇ ਉਹ ਸਟੇਸ਼ਨ ਉਹਨਾਂ ਨੇ ਭਰੇ ਸੀ, ਉਹ ਸਟੇਸ਼ਨ ਉਹਨਾਂ ਨੂੰ ਸ਼ੋਅ ਹੋ ਚੁੱਕੇ ਆ, ਠੀਕ ਹੈ ਜੀ। ਉਹਨਾਂ ਦਾ ਪਸੰਦੀਦਾ ਸਟੇਸ਼ਨ ਉਹਨਾਂ ਨੂੰ ਮਿਲ ਚੁੱਕਾ ਹੈ, ਠੀਕ ਹੈ ਜੀ। ਸੋ ਉਸ ਸਟੇਸ਼ਨ ਨੂੰ ਲੈਣ ਵਾਸਤੇ, ਨਿਯੁਕਤੀ ਪੱਤਰ ਲੈਣ ਵਾਸਤੇ ਤੁਸੀਂ ਕੀ ਕਰਨਾ ਜੀ? ਯੋਗ ਉਮੀਦਵਾਰ ਜਿਸੇ ਜ਼ਿਲ੍ਹੇ ਵਿੱਚ ਸਟੇਸ਼ਨ ਅਲਾਟ ਹੋਇਆ ਹੈ, ਤੁਹਾਡੀ ID ਦੇ ਵਿੱਚ ਦੇਖ ਲਓ, ਤੁਹਾਨੂੰ ਤੁਹਾਡੀ ID ਦੇ ਵਿੱਚ ਤੁਹਾਡੀ ਜਿਹੜਾ ਸਟੇਸ਼ਨ ਅਲਾਟਮੈਂਟ ਹੋਇਆ ਉਹ ਸ਼ੋਅ ਹੋ ਚੁੱਕਾ ਹੋਊਗਾ ਈ ਪੰਜਾਬ ID ਦੇ ਉੱਪਰ, ਠੀਕ ਹੈ ਜੀ। ਅਤੇ ਉਹ ਸਿਲੈਕਸ਼ਨ ਨਤੀਜੇ ਦੀ ਕਾਪੀ ਜਿਹੜੇ ਤੁਸੀਂ ਸਿਲੈਕਸ਼ਨ ਸੂਚੀ ਦੇ ਵਿੱਚ ਜਾਰੀ ਤੁਹਾਡਾ ਨੰਬਰ ਆਇਆ, ਠੀਕ ਹੈ ਜੀ, 117 ਕੈਂਡੀਡੇਟਸ ਨੇ, ਉਹ ਸਿਲੈਕਸ਼ਨ ਸੂਚੀ ਦੀ ਕਾਪੀ, ਆਨਲਾਈਨ ਸਟੇਸ਼ਨ ਅਲਾਟਮੈਂਟ ਦੀ ਕਾਪੀ, ਠੀਕ ਹੈ ਜੀ, ਜਿਹੜਾ ਸਟੇਸ਼ਨ ਤੁਸੀਂ ਚੁਣਿਆ ਸੀ ਉਹਦਾ ਤੁਹਾਨੂੰ ਸਟੇਸ਼ਨ ਅਲਾਟ ਹੋਇਆ ਉਹਦੀ ਕਾਪੀ ਅਤੇ ਆਪਣਾ ID proof ਭਾਵ ਆਧਾਰ ਕਾਰਡ ਜਾਂ ਉਹ ਵੀ ਜਿਹੜਾ ਕੋਈ ਲੋੜੀਂਦਾ ਸਰਟੀਫਿਕੇਟ ਹੈ, ਸਾਰਿਆਂ ਦੀਆਂ ਹੀ ਫੋਟੋ ਕਾਪੀਆਂ ਤੁਸੀਂ ਜ਼ਰੂਰ ਦੋਸਤੋ ਨਾਲ ਲੈ ਕੇ ਜਾਣੀਆਂ। 10ਵੀਂ, 12ਵੀਂ ਜਾਂ ਜਿਹੜਾ ਵੀ ਜੇਕਰ ਤੁਹਾਡਾ ਗ੍ਰੈਜੂਏਸ਼ਨ ਦਾ, ਉਸ ਤੋਂ ਬਾਅਦ ਆਧਾਰ ਕਾਰਡ ਵਗੈਰਾ, ਠੀਕ ਹੈ ਜੀ। ਪੰਜਾਬ ਰੈਜੀਡੈਂਸ ਵੀ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਪੰਜਾਬ ਦੇ ਵਸਨੀਕਸ ਵਾਸਤੇ ਨੇ। ਅਤੇ ਜਾਂ ਜਿਹੜੇ ਇਹਨਾਂ ਨੇ ਕਾਪੀਆਂ ਮੰਗੀਆਂ ਤੁਹਾਡੀਆਂ ਸਟੇਸ਼ਨ ਚੋਣ ਦੀ ਅਤੇ ਦੂਸਰਾ ਸਿਲੈਕਸ਼ਨ ਸੂਚੀ ਦੀ, ਇਹ ਲੋੜੀਂਦੇ ਦਸਤਾਵੇਜ਼ ਲੈ ਕੇ ਮਿਤੀ 29/5, ਠੀਕ ਹੈ ਜੀ ਦੋਸਤੋ, ਡੇਟ ਯਾਦ ਕਰ ਲਓ, ਅੱਜ 8:45 ਦੇ ਉੱਪਰ ਹੀ ਜਿਹੜਾ ਇਹ ਪੱਤਰ ਜਾਰੀ ਹੋਇਆ ਹੈ, ਕੱਲ੍ਹ 29 ਤਰੀਕ ਹੈ। ਸੋ 29 ਤਰੀਕ ਨੂੰ 29/5/2025 ਨੂੰ ਸੰਬੰਧਿਤ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਜਿਹੜਾ ਐਲੀਮੈਂਟਰੀ ਸਿੱਖਿਆ ਵਿਭਾਗ ਵਿੱਚ ਪਹੁੰਚ ਕੇ ਨਿਯੁਕਤੀ ਪੱਤਰ ਪ੍ਰਾਪਤ ਕਰਨਾ ਯਕੀਨੀ ਬਣਾਉਣਗੇ। ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਕਰ ਸਾਰੇ ਹੀ ਉਹਨਾਂ 6635 ਕੈਂਡੀਡੇਟਸ ਵਾਸਤੇ, ਠੀਕ ਹੈ ਜੀ, ਤਾਂ ਕਿ ਕਿਸੇ ਭੈਣ ਭਰਾ ਦਾ ਕੋਈ ਚਾਂਸ ਮਿਸ ਨਾ ਹੋ ਜਾਵੇ, ਕਿਉਂਕਿ ਆਪਾਂ ਨੂੰ ਪਤਾ ਵੀ ਸਰਕਾਰਾਂ ਜ਼ਿਆਦਾ ਜਿਹੜੀਆਂ ਉਹ ਵੇਟ ਨਹੀਂ ਕਰਦੀਆਂ। ਆ ਪਿਛਲੇ ਦਿਨਾਂ ਦੇ ਵਿੱਚ 2364 ਦੇ ਕਿੰਨੇ ਕੈਂਡੀਡੇਟ ਸੀਗੇ ਜਿਹੜੇ ਵਿਚਾਰੇ ਜੁਆਇਨ ਨਹੀਂ ਹੋਏ ਕਾਰਨਾਂ ਨੂੰ, ਉਹਨਾਂ ਨੂੰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਯੋਗਤਾ ਹੀ ਰੱਦ ਕਰ ਦਿੱਤੀ ਗਈ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਅੱਜ ਆਪਾਂ ਵੀਡੀਓ ਸਾਂਝੀ ਕੀਤੀ ਸੀ ਕਿ ਮਾਸਟਰ ਕੇਡਰ ਤੋਂ ਲੈਕਚਰਰ ਪ੍ਰਮੋਟ ਹੋਏ ਸੀ, ਜਿਨ੍ਹਾਂ ਨੇ ਉੱਥੇ ਮਤਲਬ ਨਹੀਂ ਜੁਆਇਨ ਕੀਤਾ, ਉਹਨਾਂ ਨੂੰ 2 ਸਾਲਾਂ ਵਾਸਤੇ ਡੀਬਾਰ ਕਰ ਦਿੱਤਾ ਗਿਆ। ਸੋ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। 6635 ਰੇਟ ਕੈਂਡੀਡੇਟਸ ਵਾਸਤੇ ਜ਼ਰੂਰ ਇਹ ਵੀਡੀਓ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ। ਹੁਣੇ ਹੁਣੇ 8:45 ਦੇ ਉੱਪਰ ਇਹ ਅਪਡੇਟ ਆਈ ਹੈ। ਸੋ ਨਾਲ ਦੀ ਨਾਲ ਆਪਾਂ ਤੁਹਾਨੂੰ ਜਿਹੜੀ ਉਹ ਨਵੀਂ ਅਪਡੇਟ ਦਿੱਤੀ ਹੈ। 29 ਤਰੀਕ ਦੋਸਤੋ ਕੱਲ੍ਹ ਨੂੰ ਤੁਸੀਂ ਆਪਣੇ ਜਿਹੜਾ ਹੈਗਾ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਕੋਲੇ ਜਾਣਾ ਹੈ। ਜੇ ਮੰਨ ਲਓ ਕਿਸੇ ਨੂੰ ਫਿਰੋਜ਼ਪੁਰ ਆਇਆ ਜਾਂ ਫਾਜ਼ਿਲਕਾ ਆਇਆ, ਗੁਰਦਾਸਪੁਰ ਆਇਆ, ਤਰਨ ਤਾਰਨ ਆਇਆ, ਠੀਕ ਹੈ ਜੀ, ਅੰਮ੍ਰਿਤਸਰ ਆਇਆ, ਤਾਂ ਉੱਥੋਂ ਦੇ ਸਿੱਖਿਆ ਅਫਸਰ ਕੋਲ ਪਹੁੰਚ ਕੇ ਤੁਸੀਂ ਆਪਣੇ ਜਿਹੜੇ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਹੋ। ਅਤੇ ਦੋਸਤੋ, ਇੱਕ ਤੁਹਾਨੂੰ ਸਲਾਹ ਇਹ ਹੈ ਵੀ ਜਦੋਂ ਤੁਸੀਂ ਨਿਯੁਕਤੀ ਪੱਤਰ ਪ੍ਰਾਪਤ ਕਰ ਲਿਆ, ਕੋਸ਼ਿਸ਼ ਕਰਿਓ ਨਿਯੁਕਤੀ ਪੱਤਰ ਪ੍ਰਾਪਤ ਕਰਨ ਸਾਰ ਹੀ ਜੇਕਰ ਉੱਥੇ ਤੁਹਾਨੂੰ ਜਿਹੜਾ ਪੱਤਰ ਉਸ ਏਰੀਆ ਦਾ ਹੀ ਮਿਲਿਆ, ਉਸ ਸਕੂਲ ਦਾ ਹੀ ਮਿਲਿਆ, ਠੀਕ ਹੈ, ਤਾਂ ਭਾਵ ਜਿਹੜਾ ਤੁਹਾਡਾ ਸਕੂਲ ਹੈ ਉੱਥੇ ਨੇੜੇ ਹੈ, ਤਾਂ ਤੁਸੀਂ ਉਸੇ ਦਿਨ ਹੀ ਜੁਆਇਨ ਕਰ ਲਿਓ, ਬਹੁਤ ਵਧੀਆ ਰਹੂਗਾ। ਨਹੀਂ ਫਿਰ ਜੇਕਰ ਤੁਹਾਡਾ ਸਟੇਸ਼ਨ ਤੁਹਾਡੇ ਸਿੱਖਿਆ ਅਫਸਰ ਤੋਂ ਦੂਰ ਹੈ ਕਿਤੇ ਹੈ, ਠੀਕ ਹੈ, ਤਾਂ ਅਗਲੇ ਦਿਨ ਜ਼ਰੂਰ ਸਵੇਰੇ ਜਿਹੜਾ ਜਿਵੇਂ ਕਹਿੰਦੇ ਵੀ ਪਹਿਲੇ ਪਹਿਰ ਭਾਵ, ਠੀਕ ਹੈ ਜੀ, ਦੁਪਹਿਰ ਤੋਂ ਪਹਿਲਾਂ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ ਜੀ। ਅਤੇ ਕਿਉਂਕਿ ਕਈ ਵਾਰ ਅਕਸਰ ਪਤਾ ਆਪਾਂ ਨੂੰ ਦੇਖਿਆ ਵੀ ਕੋਈ ਇੱਧਰ ਉੱਧਰ ਥੋੜ੍ਹਾ ਬਹੁਤ ਜੇਕਰ ਕੋਈ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਰੋਕ ਲੱਗ ਜਾਂਦੀ ਹੈ, ਉਹਦੇ ਕਾਰਨ ਫਿਰ ਤੁਹਾਡੀ ਜਿਹੜੀ ਜੁਆਇਨਿੰਗ ਉਹ ਵਿੱਚ ਲਟਕ ਜਾਂਦੀ ਹੈ। ਆ ਪਿਛਲੇ ਤੁਸੀਂ 5994 ਦੇਖਿਆ ਸੀ, ਜਿਹੜੇ ਕੈਂਡੀਡੇਟਸ ਪਹਿਲਾਂ ਜੁਆਇਨ ਕਰ ਗਏ ਕਰ ਗਏ, ਉਸ ਤੋਂ ਬਾਅਦ ਜਿਹੜੇ ਰਹਿ ਗਏ ਵਿਚਾਰੇ ਉਹ ਰਹਿ ਗਏ, ਠੀਕ ਹੈ, ਤੇ ਉਹ ਕਿੰਨਾ ਟਾਈਮ ਬਾਅਦ ਉਹਨਾਂ ਨੂੰ ਜਿਹੜੀ ਜੁਆਇਨਿੰਗ ਮਿਲੀ ਆ। ਸੋ ਜਿਵੇਂ ਹੀ ਤੁਹਾਨੂੰ ਜਿਹੜਾ ਤੁਹਾਡਾ ਸਟੇਸ਼ਨ ਅਲੋਟਮੈਂਟ ਦਾ ਜਿਹੜਾ ਚੋਂ ਮਿਲਦਾ, ਉਹ ਨਾਲ ਦੀ ਨਾਲ ਲੈ ਕੇ ਤੁਸੀਂ ਉੱਥੇ ਆਪਣੀ ਜਿਹੜੀ ਹੈਗੀ ਹੈ ਜੁਆਇਨਿੰਗ ਕਰ ਲੈਣੀ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਭੈਣ ਭਰਾ ਜਿਹੜੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।